ਪੰਜਾਬ ਵਿੱਚ ਆਏ ਦਿਨ ਠੱਗ ਨਵੇਂ-ਨਵੇਂ ਤਰੀਕੇ ਵਰਤ ਕੇ ਭੋਲੇ ਭਾਲੇ ਲੋਕਾਂ ਨੂੰ ਲੁੱਟ ਕੇ ਫਰਾਰ ਹੋ ਜਾਂਦੇ ਹਨ। ਅਜਿਹੀ ਇੱਕ ਘਟਨਾ ਖਰੜ ਮੋਹਾਲੀ ਦੇ ਇਲਾਕੇ ਵਿੱਚ ਹੋਈ ਹੈ। ਮਥੁਰਾ ਦਾ ਰਹਿਣ ਵਾਲਾ ਰਾਜ ਕੁਮਾਰ ਆਪਣੀ ਪਤਨੀ ਤਾਨੀਆ ਨਾਲ ਤਾਂਤਰਿਕ ਤਰੀਕੇ ਨਾਲ ਲੋਕਾਂ ਨੂੰ ਵੱਖ-ਵੱਖ ਥਾਵਾਂ ਤੋਂ ਜ਼ਮੀਨ ਵਿੱਚੋਂ ਸੋਨਾ ਚਾਂਦੀ ਕੱਢਣ ਦੇ ਸਬਜ਼ਬਾਜ਼ ਦਿਖਾ ਕੇ ਮੋਟੀ ਰਕਮ ਬਟੋਰ ਕੇ ਫਰਾਰ ਹੋ ਗਿਆ ਸੀ, ਜਿਸ ਨੂੰ ਥਾਣਾ ਹੰਡੇਸਰਾ ਦੀ ਪੁਲਿਸ ਨੇ ਅੱਤਿਆਚਾਰ ਭਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੇ ਪ੍ਰਧਾਨ ਤੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਬੜਾ ਦੇ ਸਹਿਯੋਗ ਨਾਲ ਬੜੀ ਮੁਸ਼ੱਕਤ ਤੋਂ ਬਾਅਦ ਮਥੁਰਾ ਤੋਂ ਕਾਬੂ ਕਰ ਲਿਆ। ਇਸ ਠੱਗ ਉੱਤੇ ਮਿਤੀ ਸੋਲਾਂ ਮਈ ਦੋ ਹਜ਼ਾਰ ਚੌਵੀ ਨੂੰ ਐਫ I R number ਬਾਈ ਕੇਸ ਦਰਜ ਹੋਇਆ ਸੀ। ਉਸ ਤੇ ਕਾਰਵਾਈ ਕਰਦਿਆਂ ਐਸਐਚਓ ਗੁਰਵਿੰਦਰ ਸਿੰਘ ਨੇ ਇੱਕ ਸਪੈਸ਼ਲ ਟੀਮ ਮਥੁਰਾ ਲਈ ਰਵਾਨਾ ਕੀਤੀ, ਜਿਸ ਵਿੱਚ ਸਬ ਇੰਸਪੈਕਟਰ ਨਾਹਰ ਸਿੰਘ, ਏਐਸਆਈ ਜੀਵਨ ਸਿੰਘ, ਨੇਤਰ ਸਿੰਘ ਤੇ ਰਣਜੀਤ ਕੌਰ ਸ਼ਾਮਿਲ ਸਨ। ਇਸ ਟੀਮ ਨੇ ਕਈ ਜਗ੍ਹਾ ਤੇ ਛਾਪੇਮਾਰੀ ਕੀਤੀ ਤੇ ਅਖੀਰ ਇਸ ਠੱਗ ਜੋੜੇ ਨੂੰ ਗ੍ਰਿਫਤਾਰ ਕਰਕੇ ਥਾਣਾ ਹੰਡੇਸਰਾ ਵਿੱਚ ਪੇਸ਼ ਕੀਤਾ। ਇਸ ਠੱਗ ਜੋੜੇ ਨੂੰ ਮਿਤੀ ਪੰਜੀ ਅਗਸਤ ਨੂੰ ਮਾਨਯੋਗ ਡੇਰਾ ਬੱਸੀ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਮਾਨਯੋਗ ਅਦਾਲਤ ਨੇ ਚੌਦਾਂ ਦਿਨਾਂ ਦੇ ਜੁਡੀਸ਼ੀਅਲ ਰਿਮਾਂਡ ਤੇ ਇਸ ਜੋੜੇ ਨੂੰ ਪਟਿਆਲਾ ਜੇਲ੍ਹ ਵਿੱਚ ਭੇਜ ਦਿੱਤਾ ਹੈ। ਸਮਾਜ ਸੇਵੀ ਬਲਵਿੰਦਰ ਸਿੰਘ ਕੁੰਬੜਾ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਇਹ ਜੋੜਾ ਲੋਕਾਂ ਦੇ ਘਰਾਂ ਚੋਂ ਜ਼ਮੀਨ ਵਿੱਚੋਂ ਸੋਨਾ ਚਾਂਦੀ ਕੱਢਣ ਦੇ ਨਾਂ ਤੇ ਛੇ ਲੱਖ ਰੁਪਏ ਠੱਗ ਕੇ ਰਾਤੋਂ ਰਾਤ ਭੱਜ ਗਿਆ ਸੀ, ਜਿਸ ਦੇ ਪੀੜਿਤ ਗੁਰਜੀਤ ਸਿੰਘ ਪਿੰਡ ਕੁੰਬੜਾ ਅਤੇ ਮਹਿੰਦਰ ਸਿੰਘ ਗਰੀਨ ਇਨਕਲੇਵ ਖਰੜ ਨੇ ਮੇਰੇ ਕੋਲ ਆ ਕੇ ਆਪਣੇ ਨਾਲ ਹੋਈ ਠੱਗੀ ਬਾਰੇ ਹੱਡ ਬੀਤੀ ਸੁਣਾਈ। ਅਸੀਂ ਇੱਕ ਲਿਖਤੀ ਦਰਖਾਸਤ ਮਾਨਯੋਗ ਐਸਐਸਪੀ ਮੋਹਾਲੀ ਨੂੰ ਦਿੱਤੀ। ਉਸ ਦਰਖਾਸਤ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਇਹਨਾਂ ਠੱਗਾਂ ਨੂੰ ਕਾਬੂ ਕੀਤਾ। ਕੁੰਬੜਾ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਕੁਝ ਲੋਕ ਆਨਲਾਈਨ ਲੋਕਾਂ ਨਾਲ ਠੱਗੀਆਂ ਮਾਰ ਰਹੇ ਹਨ ਤੇ ਕੁਝ ਇਸ ਤਰ੍ਹਾਂ ਦੇ ਠੱਗ ਭਰਮ ਫੈਲਾ ਕੇ ਜਾਂ ਲਾਲਚ ਦੇ ਕੇ ਠੱਗਦੇ ਹਨ। ਪਹਿਲਾਂ ਉਹ ਵੱਡੇ ਵੱਡੇ ਸਬਜ਼ਬਾਜ਼ ਦਿਖਾਉਂਦੇ ਹਨ, ਤੁਸੀਂ ਇਹਨਾਂ ਤੋਂ ਸੁਚੇਤ ਰਹੋ ਤੇ ਇਹਨਾਂ ਦੇ ਚੱਕਰਵਿਊ ਵਿੱਚ ਨਾ ਫਸੋ। ਸਬ ਇੰਸਪੈਕਟਰ ਨਾਹਰ ਸਿੰਘ ਨੇ ਪੁਲਿਸ ਮੁਲਾਜ਼ਮ ਰਣਜੀਤ ਕੌਰ, ਨੇਤਰ ਸਿੰਘ, ਬਖਸ਼ੀਸ਼ ਸਿੰਘ ਨਾਲ ਇਸ ਜੋੜੇ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਾਨਯੋਗ ਅਦਾਲਤ ਵਿੱਚ ਅਸੀਂ ਇਹਨਾਂ ਨੂੰ ਪੇਸ਼ ਕੀਤਾ ਸੀ, ਹੁਣ ਇਹਨਾਂ ਦਾ ਮੈਡੀਕਲ ਚੈੱਕਅਪ ਕਰਵਾ ਕੇ ਇਹਨਾਂ ਨੂੰ ਪਟਿਆਲਾ ਜੇਲ੍ਹ ਵਿੱਚ ਛੱਡ ਦਿੱਤਾ ਜਾਵੇਗਾ। ਉਹਨਾਂ ਲੋਕਾਂ ਨੂੰ ਅਜਿਹੇ ਠੱਗਾਂ ਤੋਂ ਸੁਚੇਤ ਰਹਿਣ ਦੀ ਅਪੀਲ ਵੀ ਕੀਤੀ। ਆਓ ਦੇਖਦੇ ਹਾਂ ਇਸ ਮੌਕੇ ਕੀਤੀ ਗਈ ਕਵਰੇਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਮੈਂ ਪ੍ਰੈਸ ਰਾਹੀਂ ਸਾਰੇ ਵੀਰਾਂ ਨੂੰ ਅਪੀਲ ਕਰਨਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ, ਜਿਵੇਂ ਅੱਜ ਜ਼ਿਕਰ ਹੋਇਆ ਡੇਰਾਬੱਸੀ ਜਿਹੜਾ ਹੈਗਾ ਕੋਰਟ 'ਚ ਇੱਕ ਦੋ ਦੋਸ਼ੀ ਜਿਹੜੇ ਪੇਸ਼ ਕੀਤੇ ਨੇ, ਦੋ ਦੋਸ਼ੀ ਜਿਹੜੇ ਪੇਸ਼ ਕੀਤੇ ਨੇ, ਜਿਨ੍ਹਾਂ ਨੂੰ ਇੱਥੇ ਕੋਰਟ 'ਚ ਅਦਾਲਤ 'ਚ ਲਿਆਏ ਸੀ, ਜਿਹਦੇ ਨਾਲ ਠੱਗੀ ਮਾਰਨ ਵਾਲਾ, ਜਿਵੇਂ ਲੋਕਾਂ ਦੇ ਘਰਾਂ 'ਚ ਕਹਿੰਦੇ, ਲੋਕਾਂ 'ਚ ਵਿਹੜਿਆਂ 'ਚ, ਲੋਕਾਂ ਦੇ ਬਰਾਂਡੇ 'ਚ, ਲੋਕਾਂ ਦੇ ਘਰਾਂ 'ਚ ਕਹਿੰਦੇ ਜੀ ਸੋਨਾ ਪਿਆ ਅੰਦਰ, ਸੋਨਾ ਕੱਢ ਕੇ ਤੁਹਾਨੂੰ ਦਿਖਾਵਾਂਗੇ ਤੇ ਸੋਨਾ ਤੁਹਾਨੂੰ ਕੱਢ ਕੇ ਦੇਵਾਂਗੇ, ਤੁਹਾਨੂੰ ਕਰੋੜਾਂਪਤੀ ਬਣਾਵਾਂਗੇ। ਜਿਹਦੇ ਨਾਲ ਸਾਡੇ ਨਾਲ ਖੜਿਆ ਮੇਰੇ ਪਿੰਡ ਦਾ ਗੁਰਜੀਤ ਸਿੰਘ ਮੁੰਡਾ, ਗੁਰਜੀਤ ਸਿੰਘ ਤੇ ਮਹਿੰਦਰ ਸਿੰਘ, ਇਹਨਾਂ ਦੋਨਾਂ ਵੱਲੋਂ ਦਰਖਾਸਤ ਇੱਕ ਇਹਨਾਂ ਫਰਾਡ ਬੰਦਿਆਂ ਵੱਲੋਂ ਜਦੋਂ ਦਰਖਾਸਤ ਦਿੱਤੀ ਹੈ, ਸਾਲ ਡੇਢ ਸਾਲ ਤਕਰੀਬਨ ਲਗਭਗ ਹੋ ਗਿਆ, ਡੇਢ ਸਾਲ ਤੋਂ ਬਾਅਦ ਇਹ ਜਿਹੜੀ ਐਫ ਆਈ ਆਰ ਦਰਜ ਬਾਈ ਮਿਤੀ ਸੋਲਾਂ ਪੰਜ ਚੌਵੀ ਨੂੰ ਇਹ ਦਰਜ ਹੋਈ ਹੈ ਦੋ ਦੋਸ਼ੀਆਂ ਦੇ ਖਿਲਾਫ, ਰਾਜ ਕੁਮਾਰ ਰਜਤ ਤੇ ਸੋਨੀਆ ਤਾਨੀਆਂ ਤਾਨੀਆਂ। ਤੇ ਇਹ ਦੋਨੋਂ ਬੰਦੇ ਜਿਹੜੇ ਆ ਵਿਅਕਤੀ ਆਦਮੀ ਤੀਵੀਂ ਮੀਆਂ ਬੀਬੀ ਨੇ ਦੋਨੇ ਜਣੇ, ਜਿਹੜੇ ਠੱਗੀਆਂ ਲੋਕਾਂ ਨਾਲ ਮਾਰਦੇ ਸੀ। ਇਹਨਾਂ ਦੋਨਾਂ ਨੂੰ ਜਿਹੜਾ ਹੈ ਕੱਲ ਮਥੁਰਾ ਤੋਂ ਮੈਂ ਆਪ ਆਪਣੀ ਪੂਰੀ ਟੀਮ ਲੈ ਕੇ ਸਾਡੇ ਸਹਿਯੋਗ ਨਾਲ ਅਸੀਂ ਜਿਹੜੀ ਸਮਾਜ ਸੇਵੀ ਕੰਮ ਕਰਦੇ ਹਾਂ, ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਹੈ ਸਾਡਾ ਪੰਜਾਬ ਦਾ, ਪ੍ਰਧਾਨ ਹੈ ਮੈਂ, ਉਹਦੇ ਤਹਿਤ ਅਸੀਂ ਮਥੁਰਾ 'ਚ ਦੋ ਗੇੜੇ ਮਾਰੇ ਤੇ ਦੋ ਗੇੜਿਆਂ 'ਚ ਇਹਨਾਂ ਕੱਲ ਜਿਹੜੇ ਮੁਲਾਜ਼ਮਾਂ ਨੇ, ਪੁਲਿਸ ਮੁਲਾਜ਼ਮਾਂ ਨੇ, ਜਿਸ ਵਿੱਚ ਸਬ ਇੰਸਪੈਕਟਰ ਨਾਹਰ ਸਿੰਘ ਤੇ ਪਹਿਲਾਂ ਇਸ ਕੇਸ ਦੀ ਤਫਤੀਸ਼ ਜਿਹੜੀ ਹੈ ਜੀਵਨ ਸਿੰਘ ਨੇ ਕੀਤੀ, ਤਾਂ ਕਿ ਐਸ ਐਚ ਓ ਜਿਹੜਾ ਗੁਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਜਿਨ੍ਹਾਂ ਦੇ ਮਿਹਨਤ ਸਦਕਾ ਇਹ ਚੋਰ ਬਹੁਤ ਮੁਸ਼ਕਲ ਨਾਲ ਮਥੁਰਾ ਤੋਂ ਰਿਕਵਰ ਕੀਤੇ ਨੇ, ਤੇ ਉਹ ਮੇਰੇ ਵੀਰਾਂ ਨੂੰ ਜਿਹੜਾ ਇਹਨਾਂ ਮੁੰਡੇ ਨੂੰ ਨਿਆਂ ਇਨਸਾਫ ਦਿਵਾਉਣ ਲਈ, ਮਹਿੰਦਰ ਸਿੰਘ ਨੂੰ ਨਿਆਂ ਇਨਸਾਫ ਦਿਵਾਉਣ ਲਈ, ਇਹ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਇਹ ਲੋਕਾਂ ਦੇ ਚੋਰਾਂ ਦੇ ਬਚੋ ਤੇ ਇਹਨਾਂ ਚੋਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ, ਤਾਂ ਕਿ ਅੱਜ ਅਦਾਲਤ 'ਚ ਪੇਸ਼ ਕੀਤੇ ਹੈ। ਦੇਖੋ ਹੁਣ ਅਗਲੀ ਅਦਾਲਤ 'ਚ ਜੇਲ੍ਹ 'ਚ ਭੇਜਣਗੇ ਇਹਨਾਂ ਨੂੰ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ। ਅਸੀਂ ਮਾਨਯੋਗ ਅਦਾਲਤ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਚੋਰਾਂ ਨੂੰ ਨੱਥ ਪਾ ਕੇ ਇਹਨਾਂ ਨੂੰ ਰਿਕਵਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹ ਕੀ ਮਸਲਾ ਸੀ?
ਇਹ ਮਸਲਾ ਸਰ ਚਾਰ ਸੌ ਵੀਹ ਦਾ ਜੀ, ਮੁਕੱਦਮਾ ਨੰਬਰ ਬਾਈ ਸੋਲਾਂ ਪੰਜ ਚੌਵੀ ਚਾਰ ਸੌ ਛੇ ਚਾਰ ਸੌ ਵੀਹ ਆਈ ਇੱਕ ਸੌ ਵੀਹ ਆਈ ਪੀ ਸੀ ਜੀ, ਪੀ ਐਸ ਹੰਡੇਸਰਾ ਸਰ।
ਠੀਕ ਹੈ ਜੀ।
ਇਹ ਅਰੈਸਟ ਕਰਿਆ ਜੀ ਕੱਲ੍ਹ, ਅੱਜ ਹੀ ਸਰ।
ਹਾਂਜੀ, ਕੀ ਇਹਨਾਂ ਦਾ ਜੁਰਮ ਕੀ ਸੀ?
ਜੁਰਮ ਇਹਨਾਂ ਨੇ ਢੋ ਢੋਗਰ ਜਾਇਆ ਸਰ, ਇਹਨਾਂ ਨੇ ਢੋਗਰ ਜਾ ਕੇ ਦਿਖਾਉਂਦੇ ਲੋਕਾਂ ਨੂੰ, ਲੁੱਟਦੇ ਆ ਜੀ ਇਹ।
ਅੱਛਾ ਜੀ। ਅੱਛਾ।
ਇਹ ਮੈਂ ਤੁਹਾਡੇ ਜਰੀਏ ਨਾਲ ਰਿਕੁਐਸਟ ਕਰਦਾ ਲੋਕਾਂ ਨੂੰ ਜੀ ਵੀ ਇਹੋ ਜਿਹਾ ਕੰਮ ਇਹਨਾਂ ਤੋਂ ਬਚੋ ਲੋਕਾਂ ਦੇ।
ਠੀਕ ਠੀਕ।